ਵਚਨ ਦੇ ਵਿੱਚ ਲਿਖਿਆ ਆ, ਇਬਰਾਨੀਆਂ ਦੀ ਕਿਤਾਬ ਉਹਦਾ ਦਸ ਨੰਬਰ ਅਧਿਆਏ ਉਹਦੀ ਪੱਚੀ ਤੇ ਛੱਬੀ ਨੰਬਰ ਪੰਕਤੀ 'ਚ ਇਦਾਂ ਲਿਖਿਆ, ਅਤੇ ਆਪਸ ਵਿੱਚ ਇਕੱਠੇ ਹੋਣ ਨੂੰ ਨਾ ਛੱਡੀਏ, ਜਿਵੇਂ ਕਈਆਂ ਦਾ ਦਸਤੂਰ ਹੈ, ਸਗੋਂ ਇੱਕ ਦੂਏ ਨੂੰ ਉਪਦੇਸ਼ ਕਰੀਏ ਅਤੇ ਇਹ ਓਨਾ ਹੀ ਵਧੀਕ ਹੋਵੇ ਜਿੰਨਾ ਤੁਸੀਂ ਵੇਖਦੇ ਹੋ ਭਈ ਉਹ ਦਿਨ ਨੇੜੇ ਆਉਂਦਾ ਹੈ। ਜੇ ਸੱਤ ਦਾ ਗਿਆਨ ਪ੍ਰਾਪਤ ਕਰਨ ਦੇ ਪਿੱਛੋਂ ਜਾਣ ਬੁੱਝ ਕੇ ਪਾਪ ਕਰੀ ਜਾਈਏ ਤਾਂ ਪਾਪਾਂ ਦੇ ਨਿਮਿਤ ਫਿਰ ਕੋਈ ਬਲੀਦਾਨ ਨਹੀਂ। ਵਚਨ ਕੀ ਦੱਸਦਾ? ਆਪਸ ਵਿੱਚ ਇਕੱਠੇ ਹੋਣ ਨੂੰ ਨਾ ਛੱਡੀਏ। ਔਰ ਬਾਈਬਲ 'ਚ ਇਦਾਂ ਵੀ ਲਿਖਿਆ, ਕਹਿੰਦਾ ਰਸੂਲਾਂ ਦੀ ਸੰਗਤ ਕਰਨੀ ਨਾ ਛੱਡੋ। ਤੇ ਰਸੂਲ ਕੌਣ ਆ? ਜਿਨ੍ਹਾਂ ਨੂੰ ਪਰਮੇਸ਼ਵਰ ਨੇ ਤੁਹਾਡੇ ਉੱਤੇ ਚਰਵਾਹੇ ਠਹਿਰਾਇਆ ਆ, ਅਗੂਏ ਠਹਿਰਾਇਆ ਆ। ਪਰਮੇਸ਼ਵਰ ਦੇ ਚੁਣੇ ਹੋਏ ਦਾਸ ਰਸੂਲ ਅਖਵਾਉਂਦੇ ਆ। ਔਰ ਸੰਗਤ ਕਰਨੀ ਪਰਮੇਸ਼ਵਰ ਦਾ ਵਚਨ ਸਾਨੂੰ ਹੁਕਮ ਦਿੰਦਾ ਆ। ਹੁਣ ਘਰਾਂ ਦੇ ਵਿੱਚ ਤੁਸੀਂ ਕਿੱਦਾਂ ਸੰਗਤ ਕਰੋਗੇ? ਅਗਰ ਤਾਂ ਕੋਈ ਐਮਰਜੈਂਸੀ ਆ ਫਿਰ ਚੱਲਦਾ ਆ, ਪਰ ਜੇ ਕੋਈ ਵੀ ਐਮਰਜੈਂਸੀ ਨਹੀਂ ਆ ਫਿਰ ਪਰਮੇਸ਼ਵਰ ਦਾ ਵਚਨ ਤੁਹਾਨੂੰ ਹੈਕਲ ਦੇ ਵਿੱਚ ਬੈਠ ਕੇ ਪਰਮੇਸ਼ਵਰ ਦੀ ਆਰਾਧਨਾ ਕਰਨ ਦੇ ਲਈ ਸਿਖਾਉਂਦਾ ਆ। ਔਰ ਪ੍ਰਭੂ ਯੀਸੂ ਮਸੀਹ ਜੀ ਵੀ ਸਬਤ ਦੇ ਦਿਨ ਹੈਕਲ ਦੇ ਵਿੱਚ ਜਾ ਕੇ ਆਪਣੇ ਪਿਤਾ ਦੀ ਆਰਾਧਨਾ ਕਰਦੇ ਸੀ, ਉੱਥੇ ਜਾ ਕੇ ਵਚਨ ਪੜ੍ਹਦੇ ਸੀ ਔਰ ਵਚਨ ਸੁਣਾਉਂਦੇ ਸੀ। ਬਾਈਬਲ ਦੇ ਵਿੱਚ ਬਹੁਤ ਜਗ੍ਹਾ ਤੇ ਦਰਜ ਆ ਕਿ ਉਹ ਹੈਕਲ ਦੇ ਵਿੱਚ ਗਿਆ ਲਿਖਿਆ ਹੋਇਆ ਹੈ। ਉਹ ਹੈਕਲ ਦੇ ਵਿੱਚ ਖੜਾ ਹੋ ਕੇ ਪ੍ਰਚਾਰ ਕਰਨ ਲੱਗਾ। ਅਗਰ ਪ੍ਰਭੂ ਯੀਸੂ ਮਸੀਹ ਜੀ ਹੈਕਲ ਦੇ ਵਿੱਚ ਜਾ ਰਹੇ ਆ, ਖੁਦ ਖੁਦਾਵੰਦ ਆਪ ਹੈਕਲ ਦੇ ਵਿੱਚ ਜਾ ਰਹੇ ਆ ਉਸ ਦਿਨ ਜੋ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਪਵਿੱਤਰ ਠਹਿਰਾਇਆ ਗਿਆ ਆ, ਤਾਂ ਸੋਚੋ ਸਾਡੇ ਲਈ ਹੈਕਲ ਦੇ ਵਿੱਚ ਆਉਣਾ ਕਿੰਨਾ ਜ਼ਰੂਰੀ ਆ, ਕਿੰਨਾ ਲਾਜ਼ਮੀ ਹੋਣਾ ਚਾਹੀਦਾ ਆ। ਚਾਈਨਾ ਦੇਸ਼ ਦੇ ਵਿੱਚ, ਚੀਨ ਦੇ ਵਿੱਚ ਮਸੀਹੀ ਇਬਾਦਤ ਕਰਨਾ ਮਨਾ ਆ, ਫਿਰ ਵੀ ਚੀਨ ਦੇ ਵਿੱਚ ਲੋਕੀ ਇੰਨੀ ਸਵੇਰੇ ਉੱਠਦੇ ਆ, ਇੰਨੀ ਤੜਕੇ ਉੱਠਦੇ ਆ ਕਿ ਵਿਰੋਧ ਕਰਨ ਵਾਲਿਆਂ ਦੇ ਜਾਗਣ ਤੋਂ ਪਹਿਲਾਂ ਪਹਿਲਾਂ ਉਹ ਰਸੂਲਾਂ ਦੀ ਸੰਗਤੀ ਦੇ ਵਿੱਚ ਇਕੱਠੇ ਹੋ ਕੇ ਇਬਾਦਤ ਕਰਦੇ ਆ ਔਰ ਲੋਕਾਂ ਦੇ ਜਾਗਣ ਤੋਂ ਪਹਿਲਾਂ ਆਪਣੇ ਘਰਾਂ ਨੂੰ ਵਾਪਸ ਮੁੜ ਆਉਂਦੇ ਆ। ਇੰਨੀ ਭੁੱਖ ਪਿਆਸ ਆ ਉਹਨਾਂ ਦੇ ਅੰਦਰ।
ਵਾਕਿਆ ਹੀ ਉਹਨਾਂ ਦੇ ਨਾਂ ਦੀ ਤਾੜੀ ਬਣਦੀ ਸੀ, ਪਰ ਤੁਹਾਡੇ ਨਾਂ ਦੀ ਕੌਣ ਮਾਰੂਗਾ? ਇਹ ਵੀ ਸੋਚੋ ਵੀ ਆਪਾਂ ਕਿਹੜੀ ਸਿਫਤ ਜਿਹੜੀ ਆ ਪੈਦਾ ਕਰਨੀ ਵੀ ਸਾਡੇ ਨਾਂ ਦੀ ਵੀ ਕੋਈ ਤਾੜੀ ਮਾਰੇ। ਸਾਡੇ ਅੰਦਰ ਕਿਹੜੀ ਭੁੱਖ ਪਿਆਸ ਆ? ਚਰਚ ਦਾ ਟਾਈਮ ਦਸ ਵਜੇ ਤੇ ਸੰਗਤਾਂ ਪਹੁੰਚ ਰਹੀਆਂ ਬਾਰਾਂ ਵਜੇ, ਇੰਨੀ ਭੁੱਖ ਪਿਆਸ। ਸਾਨੂੰ ਨੀਂਦ ਦੀ ਭੁੱਖ ਪਿਆਸ ਆ, ਸਾਨੂੰ ਕਣਕ ਦੀ ਭੁੱਖ ਪਿਆਸ ਆ, ਰੋਟੀ ਦੀ ਭੁੱਖ ਪਿਆਸ ਆ, ਪਰ ਆਤਮਿਕ ਰੋਟੀ ਦੇ ਲਈ ਲਾਪਰਵਾਹ। ਅਗਰ ਅਸੀਂ ਇੰਨੇ ਹੀ ਬੇਪਰਵਾਹ ਤੇ ਲਾਪਰਵਾਹ ਰਹੇ ਤੇ ਫਿਰ ਕਿੱਦਾਂ ਅਸੀਂ ਪਰਮੇਸ਼ਵਰ ਦੇ ਮਨ ਨੂੰ ਖੁਸ਼ ਕਰਾਂਗੇ? ਪ੍ਰਭੂ ਦਿਲਾਂ ਤੇ ਗੁਰਦਿਆਂ ਨੂੰ ਜਾਣਨ ਵਾਲਾ ਪਰਮੇਸ਼ਵਰ ਆ। ਕਿੰਨਾ ਕੁ ਪ੍ਰੇਮ ਸਾਡੇ ਅੰਦਰ ਪਰਮੇਸ਼ਵਰ ਦੇ ਲਈ ਆ, ਅਸੀਂ ਪ੍ਰਭੂ ਤੋਂ ਛੁਪਾ ਨਹੀਂ ਸਕਦੇ ਕਿ ਅਸੀਂ ਉਹਨੂੰ ਦਿਲੋਂ ਪਿਆਰ ਕਰਦੇ ਆ ਕਿ ਬਸ ਉੱਤੋਂ ਉੱਤੋਂ। ਜਦੋਂ ਮੂਸਾ ਨੇ ਗੁੱਸੇ ਦੇ ਵਿੱਚ ਆਣ ਕੇ ਦਸ ਹੁਕਮਾਂ ਵਾਲੀਆਂ ਪੱਟੀਆਂ ਤੋੜ ਦਿੱਤੀਆਂ, ਕਿਉਂਕਿ ਜਿਹੜੀ ਜਿਹੜੀ ਪਰਜਾ ਦੇ ਲਈ ਪਰਮੇਸ਼ਵਰ ਨੇ ਹੁਕਮ ਦਿੱਤੇ ਸੀ ਉਹ ਪਰਜਾ ਬੇਮੁਖ ਹੋ ਚੁੱਕੀ ਸੀ ਔਰ ਉਹਨਾਂ ਨੇ ਆਪਣੇ ਲਈ ਬਹੁਤ ਗਲਤ ਕੰਮ ਸ਼ੁਰੂ ਕਰ ਦਿੱਤਾ। ਤਾਂ ਮੂਸਾ ਨੂੰ ਗੁੱਸਾ ਚੜ੍ਹਿਆ ਔਰ ਮੂਸਾ ਨੇ ਪੱਟੀਆਂ ਜਿਹੜੀਆਂ ਆ ਉਹ ਜ਼ਮੀਨ ਤੇ ਸੁੱਟੀਆਂ ਤੇ ਉਹ ਟੁੱਟ ਗਈਆਂ। ਪਰ ਮੂਸਾ ਨੇ ਪਰਮੇਸ਼ਵਰ ਦੇ ਅੱਗੇ ਫੇਰ ਬੇਨਤੀ ਕੀਤੀ ਕਿ ਪ੍ਰਭੂ ਤੇਰਾ ਕ੍ਰੋਧ ਨਾ ਇਹਨਾਂ ਦੇ ਉੱਤੇ ਆਵੇ। ਔਰ ਪਰਮੇਸ਼ਵਰ ਜੀ ਨੇ ਕਿਹਾ, ਕਹਿੰਦੇ ਤੂੰ ਇਹਨਾਂ ਨੂੰ ਉਤਾਂਹ ਨੂੰ ਲੈ ਚੱਲ, ਪਰ ਮੈਂ ਇਹਨਾਂ ਦੇ ਨਾਲ ਨਹੀਂ ਜਾਊਂਗਾ, ਮੈਂ ਤੁਹਾਡੇ ਨਾਲ ਨਹੀਂ ਜਾਊਂਗਾ। ਕਹਿੰਦਾ ਇਹ ਨਾ ਹੋਵੇ ਕਿ ਮੈਨੂੰ ਰਾਹ ਦੇ ਵਿੱਚ ਕ੍ਰੋਧ ਆ ਜਾਵੇ ਤੇ ਮੈਂ ਨਾਸ਼ ਕਰ ਦੇਵਾਂ। ਤਾਂ ਮੂਸਾ ਨੇ ਕਿਹਾ, ਪ੍ਰਭੂ ਜੇ ਤੂੰ ਨਹੀਂ ਜਾਣਾ ਤੇ ਫਿਰ ਸਾਨੂੰ ਉਤਾਂਹ ਵੀ ਨਾ ਲੈ ਕੇ ਚੱਲ, ਸਾਨੂੰ ਤੇਰੀ ਹਜ਼ੂਰੀ ਦੀ ਜ਼ਰੂਰਤ ਆ। ਤੇ ਵਚਨ ਦੇ ਵਿੱਚ ਲਿਖਿਆ, ਫਿਰ ਪਰਮੇਸ਼ਵਰ ਨੇ ਮੂਸਾ ਨੂੰ ਕਿਹਾ ਕਿ ਮੂਸਾ ਮੈਂ ਤੈਨੂੰ ਸਿਨਈ ਪਰਬਤ ਤੇ ਮਿਲੂੰਗਾ ਤੇ ਤੂੰ ਤਿਆਰ ਹੋ ਕੇ ਉੱਥੇ ਪਹੁੰਚੀ। ਤੇ ਵਚਨ ਦੇ ਵਿੱਚ ਲਿਖਿਆ ਕਿ ਮੂਸਾ ਪਹਿਲਾਂ ਹੀ ਜਿਹੜਾ ਟਾਈਮ ਉਹਨੂੰ ਦਿੱਤਾ ਸੀ ਉਸ ਤੋਂ ਪਹਿਲਾਂ ਉੱਥੇ ਪਹੁੰਚ ਗਿਆ ਸੀ ਜਿੱਥੇ ਪਰਮੇਸ਼ਵਰ ਨੇ ਉਹਦੇ ਨਾਲ ਗੱਲ ਕਰਨੀ ਸੀ ਔਰ ਫਿਰ ਤੋਂ ਪਰਮੇਸ਼ਵਰ ਨੇ ਉਹਨੂੰ ਉਹ ਹੁਕਮ ਜਿਹੜੇ ਸੀ ਉਹ ਦੇਣੇ ਸੀਗੇ। ਮੂਸਾ ਨਿਰਧਾਰਤ ਸਮੇਂ ਤੋਂ ਪਹਿਲਾਂ ਉੱਥੇ ਪਹੁੰਚਿਆ।
ਤੇ ਅਸੀਂ ਨਿਰਧਾਰਤ ਸਮੇਂ ਤੇ ਵੀ ਨਹੀਂ ਪਹੁੰਚਦੇ। ਕਿੰਨੇ ਜਣੇ ਯਕੀਨ ਕਰਦੇ ਕਿ ਜਿੱਥੇ ਦੋ ਜਾਂ ਤਿੰਨ ਇਕੱਠੇ ਹੋਣ ਉੱਥੇ ਪਰਮੇਸ਼ਵਰ ਦੀ ਉਪਸਥਿਤੀ ਹੁੰਦੀ ਆ? Very good. ਤੇ ਕਿੰਨੇ ਜਣੇ ਯਕੀਨ ਕਰਦੇ ਕਿ ਸੰਡੇ ਨੂੰ ਚਰਚ ਦੇ ਵਿੱਚ ਵੀ ਅਸੀਂ ਪਰਮੇਸ਼ਵਰ ਦਾ ਹੁਕਮ ਮੰਨਣ ਦੇ ਲਈ ਆਉਂਦੇ ਆ? Very good. ਤੇ ਕਿੰਨੇ ਜਣੇ ਯਕੀਨ ਕਰਦੇ ਆ ਕਿ ਸਾਨੂੰ ਜਿਹੜਾ ਆ ਉਹ ਟਾਈਮ ਦੇ ਨਾਲ ਪਹੁੰਚਣਾ ਚਾਹੀਦਾ ਆ? Well done. ਤੇ ਹੁਣ ਕਿੰਨੇ ਜਾਣੇ ਵਾਅਦਾ ਕਰਦੇ ਕਿ ਅਗਲੀ ਵਾਰੀ ਅਸੀਂ ਇੱਥੇ ਟਾਈਮ ਨਾਲ ਪਹੁੰਚਾਂਗੇ? ਪ੍ਰਭੂ ਤੁਹਾਡੇ ਹੱਥਾਂ ਦੀ ਫੋਟੋ ਖਿੱਚੇ ਤੇ ਤੁਹਾਨੂੰ ਖਿੱਚ ਖਿੱਚ ਕੇ ਘਰਾਂ ਚੋਂ ਬਾਹਰ ਕੱਢੇ ਵੀ ਚਲੋ ਟਾਈਮ ਨਾਲ ਚਰਚ ਨੂੰ ਪਹੁੰਚ ਜਾਓ। ਅਗਰ ਤੁਸੀਂ ਪਰਮੇਸ਼ਵਰ ਜੀ ਦੀ ਆਵਾਜ਼ ਨੂੰ ਸੁਣਨਾ ਚਾਹੁੰਦੇ ਆ, ਅਗਰ ਤੁਸੀਂ ਚਾਹੁੰਦੇ ਆ ਕਿ ਪ੍ਰਭੂ ਤੁਹਾਡੇ ਨਾਲ ਫਿਰ ਤੋਂ ਗੱਲਾਂ ਕਰੇ, ਤਾਂ ਤੁਹਾਨੂੰ ਇੱਕ ਟਾਈਮ ਦਿੱਤਾ ਗਿਆ ਹੈ, ਇੱਕ ਜਗ੍ਹਾ ਦਿੱਤੀ ਗਈ ਆ, ਤੁਹਾਨੂੰ ਤਿਆਰ ਹੋ ਕੇ ਉੱਥੇ ਪਹੁੰਚਣ ਦਾ ਹੁਕਮ ਦਿੱਤਾ ਗਿਆ ਆ। ਤੁਸੀਂ ਕਿੱਦਾਂ ਬੇਪਰਵਾਹ ਹੋ ਸਕਦੇ ਆ? ਕੀ ਤੁਹਾਨੂੰ ਨਹੀਂ ਲੱਗਦਾ ਪ੍ਰੀਤ ਠੰਡੀ ਹੋ ਚੁੱਕੀ ਆ? ਫਰਜ਼ ਰੱਖੋ ਕਿ ਸਰੀਰਕ ਤੌਰ ਤੇ ਯਹੋਵਾ ਪਰਮੇਸ਼ਵਰ ਜੀ ਨੇ ਇਸ ਜਗ੍ਹਾ ਤੇ ਆਣ ਕੇ ਇੰਡੀਵਿਜੂਅਲੀ ਹੈਡ ਟੂ ਹੈਡ ਲੋਕਾਂ ਨੂੰ ਮਿਲਣਾ ਹੋਵੇ, ਇੱਕ ਇੱਕ ਨੂੰ ਕੱਲੇ ਕੱਲੇ ਨੂੰ ਮਿਲਣਾ ਹੋਵੇ, ਮੈਂ ਕਿਹਾ ਤੁਸੀਂ ਦੋ ਵਜੇ ਤੜਕੇ ਇੱਥੇ ਆ ਜਾਣਾ ਵੀ ਪਹਿਲਾਂ ਸਾਡੀ ਵਾਰੀ ਆ ਜਾਵੇ, ਵੀ ਕਿਤੇ ਸ਼ਾਮਾਂ ਤੱਕ ਥੱਕ ਨਾ ਹੋ ਜਾਵੇ ਪ੍ਰਭੂ ਜੀ ਦੇ ਕੋਲੋਂ। ਤੇ ਜੇ ਤੁਸੀਂ ਲੇਟ ਆਉਂਦੇ, ਇਹਦਾ ਮਤਲਬ ਤੁਸੀਂ ਇਹ ਸਮਝਦੇ ਆ ਕਿ ਪ੍ਰਭੂ ਇੱਥੇ ਉਪਸਥਿਤ ਨਹੀਂ ਆ ਤੇ ਬਸ ਤੁਸੀਂ ਉਦਾਂ ਹੀ ਆ ਰਹੇ ਆ। ਤੁਸੀਂ ਸਿਨੇਮੇ ਦੀ ਵੀ ਟਿਕਟ ਖਰੀਦੀ ਹੋਵੇ ਤਾਂ ਟਾਈਮ ਨਾਲ ਪਹੁੰਚਣ ਦੀ ਕੋਸ਼ਿਸ਼ ਕਰਦੇ ਆ ਕਿ ਪੈਸੇ ਦਿੱਤੇ ਆ ਤੇ ਫਿਲਮ ਸ਼ੁਰੂ ਹੋ ਜਾਣੀ ਆ, ਫੇਰ ਸਟੋਰੀ ਸਮਝ ਨਹੀਂ ਆਉਣੀ ਜੇ ਦਸ ਮਿੰਟ ਲੰਘ ਗਈ, ਫਿਰ ਪਤਾ ਨਹੀਂ ਲੱਗਣਾ ਕੀ ਹੋਇਆ ਤੇ ਕਿਉਂ ਹੋਇਆ। ਤੇ ਤੁਸੀਂ ਇੱਥੇ ਆਣ ਕੇ ਅੱਧ ਚੋਂ ਹੀ ਸਾਰਾ ਕੁਝ ਫੜ ਕੇ ਕੈਚ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਸੀਂ ਇੰਨੇ ਲਾਪਰਵਾਹ ਨਹੀਂ ਹੋ ਸਕਦੇ। ਜਾਗੋ ਮਸੀਹੀ ਭੈਣ ਭਰਾਵੋ, ਜਾਗੋ, ਯਿਸੂ ਮਸੀਹ ਦੀ ਕਲੀਸਿਆ ਜਾਗੋ। ਅਗਰ ਪਰਮੇਸ਼ਵਰ ਨੂੰ ਆਪਣੇ ਜੀਵਨ ਦੇ ਵਿੱਚ ਤੁਸੀਂ ਕੰਮ ਕਰਦਿਆਂ ਹੋਇਆਂ ਦੇਖਣਾ ਚਾਹੁੰਦੇ ਆ, ਅਗਰ ਤੁਸੀਂ ਚਾਹੁੰਦੇ ਪ੍ਰਭੂ ਜੀ ਦਾ ਆਤਮਾ ਤੁਹਾਡੇ ਘਰਾਂ ਦੇ ਵਿੱਚ ਕੰਮ ਕਰੇ, ਪ੍ਰਭੂ ਜੀ ਦਾ ਹੱਥ ਤੁਹਾਡੇ ਕਾਰੋਬਾਰਾਂ ਦੇ ਵਿੱਚ ਕੰਮ ਕਰਦਾ ਨਜ਼ਰ ਆਏ, ਤਾਂ ਤੁਸੀਂ ਆਗਿਆਕਾਰੀ ਕਰਨੀ ਸ਼ੁਰੂ ਕਰੋ। ਆਪਣੇ ਆਪ ਨੂੰ ਨਿਰਧਾਰਤ ਸਮੇਂ ਤੋਂ ਪਹਿਲਾਂ ਪਰਮੇਸ਼ਵਰ ਦੇ ਅੱਗੇ ਪੇਸ਼ ਕਰੋ। ਫਿਰ ਉਹ ਚਰਚ ਦੇ ਵਿੱਚ ਹੋਏ ਜਾਂ ਜਿਹੜਾ ਤੁਸੀਂ ਪ੍ਰੇਅਰ ਕਰਨ ਦਾ ਟਾਈਮ ਆਪਣੇ ਘਰਾਂ ਦੇ ਵਿੱਚ ਮੁਕਰਰ ਕੀਤਾ ਚਾਹੇ ਉੱਥੇ ਹੋਵੇ। ਅਗਰ ਤੁਸੀਂ ਘਰ ਦੇ ਵਿੱਚ ਟਾਈਮ ਫਿਕਸ ਕੀਤਾ ਪੰਜ ਵਜੇ ਦਾ, ਸਵਾ ਪੰਜ ਨਹੀਂ ਪੌਣੇ ਪੰਜ ਉੱਥੇ ਤੁਸੀਂ ਹੋਣੇ ਚਾਹੀਦੇ ਆ।
ਅਗਰ ਚਰਚ ਦਾ ਟਾਈਮ ਦਸ ਵਜੇ ਦਾ ਜਾਂ ਸਵਾ ਦਸ ਨਹੀਂ, ਪੌਣੇ ਦਸ ਤੁਸੀਂ ਚਰਚ ਦੇ ਵਿੱਚ ਹੋਣੇ ਚਾਹੀਦੇ ਆ। ਏਅਰਪੋਰਟ ਤੇ ਪਹਿਲਾਂ ਪਹੁੰਚਦੇ ਕਿ ਨਹੀਂ ਪਹੁੰਚਦੇ? ਰੇਲਵੇ ਸਟੇਸ਼ਨ ਤੇ ਪਹਿਲਾਂ ਪਹੁੰਚਦੇ ਕਿ ਨਹੀਂ ਪਹੁੰਚਦੇ? ਸਕੂਲ ਦੇ ਵਿੱਚ ਬੱਚਾ ਛੱਡਣ ਤੁਸੀਂ ਟਾਈਮ ਨਾਲ ਜਾਂਦੇ ਕਿ ਨਹੀਂ ਜਾਂਦੇ? ਤਾਂ ਕੀ ਤੁਸੀਂ ਪਰਮੇਸ਼ਵਰ ਦੇ ਘਰ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲੋਂ ਪਿੱਛੇ ਰੱਖਦੇ ਆ? ਤੇ ਬਰਕਤਾਂ ਤੁਸੀਂ ਕਿੱਥੋਂ ਮੰਗਦੇ ਆ? ਪਰਮੇਸ਼ਵਰ ਦੇ ਕੋਲੋਂ। ਤੇ ਅੱਗੇ ਤੁਸੀਂ ਕਿਹਨੂੰ ਰੱਖਦੇ ਆ? ਹੋਰਾਂ ਚੀਜ਼ਾਂ ਨੂੰ। ਜਿੱਦਣ ਤੁਸੀਂ ਆਪਣੇ ਜੀਵਨ ਦੇ ਵਿੱਚ ਪਰਮੇਸ਼ਵਰ ਜੀ ਨੂੰ ਅੱਗੇ ਰੱਖਣਾ ਸ਼ੁਰੂ ਕਰ ਦਿੱਤਾ, ਚੇਤਾ ਰੱਖਿਓ, ਜ਼ਿੰਦਗੀ 'ਚ ਕਦੀ ਪਿੱਛੇ ਨਹੀਂ ਰਵੋਗੇ। ਤੁਹਾਡੇ ਪਿੱਛੇ ਪੈ ਕੇ ਬਰਕਤਾਂ ਤੁਹਾਨੂੰ ਮਿਲਣਗੀਆਂ ਤੇ ਤੁਸੀਂ ਅੱਗੇ ਅੱਗੇ ਚੱਲੋਗੇ। ਅੱਜ ਪਿੱਛੇ ਉਹੀ ਲੋਕ ਰਹਿੰਦੇ ਜਿਹੜੇ ਪਰਮੇਸ਼ਵਰ ਨੂੰ ਪਿੱਛੇ ਰੱਖਦੇ ਆ। ਪਰਮੇਸ਼ਵਰ ਨੂੰ ਅੱਗੇ ਰੱਖੋ, ਪਰਮੇਸ਼ਵਰ ਦੇ ਪਿੱਛੇ ਚੱਲਣਾ ਸ਼ੁਰੂ ਕਰੋ। ਉਹ ਸਾਰੀਆਂ ਚੀਜ਼ਾਂ ਜੋ ਪਰਮੇਸ਼ਵਰ ਦੀ ਬਾਦਸ਼ਾਹਤ ਦੇ ਵਿੱਚ ਆ, ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਮਿਲਣਗੀਆਂ। ਹਾਲੇਲੂਇਆ।